ਸਵਾਗਤ ਹੈ ਕਿਸਾਨ ਵੀਰੋ ਤੁਹਾਡਾ। ਆਹ ਆਪਣੀ ਵੈੜ ਸੂਈ ਹੈ, ਅੱਠ ਦਿਨ ਹੋ ਗਏ ਅੱਜ, ਤੇ ਆਹ ਅੱਠ ਦਿਨਾਂ ਦੀ ਇਹਦੀ ਵੱਛੀ ਹੋ ਗਈ। ਇਹਨੂੰ ਕਿਤੇ ਹੀ ਬੰਨ੍ਹਦੇ ਆ ਬਿੰਦ ਝੱਟ, ਨਹੀਂ ਇਹ ਦੁੱਧ ਚੁੰਘਦੀ ਰਹਿੰਦੀ ਹੈ ਚੌਵੀ ਘੰਟੇ ਨੂੰ। ਦੋਨੇ ਟਾਈਮ ਕੋਈ ਦੋ ਚਾਰ ਕਿਲੋ ਦੁੱਧ ਦਾ ਬੌਲਾ ਕੱਢ ਲੈਂਦੇ ਹਾਂ ਅਸੀਂ, ਬਾਕੀ ਇਹਨੂੰ ਸਾਰਾ ਦਿਨ ਚੁੰਘੀ ਜਾਂਦੀ ਹੈ। ਪਿੰਜਰੇ ਪੁੰਜਰੇ ਦੀ ਸਾਡੇ ਕੋਲੇ ਸੁਵਿਧਾ ਹੈ ਨਹੀਂ ਹਜੇ ਕੋਈ, ਬਸ ਰੱਸੀ ਪਾ ਕੇ ਬੰਨ੍ਹ ਦਿੰਨੇ ਆ। ਇਹ ਸਨੋਮੈਨ ਦੀ ਬੇਟੀ ਹੈ ਤੇ ਜਿਹੜੀ ਆਪਣੀ ਵੈੜ ਹੈ ਇਹ ਹੈਗੀ ਹੈ ਹੈਂਟਰ ਦੀ, ਲక్ష్ਮੀ ਡੇਅਰੀ ਵਾਲਿਆਂ ਦੀ। ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਕਿਵੇਂ ਦੀਆਂ ਲੱਗੀਆਂ ਮਾਵਾਂ ਧੀਆਂ ਤੇ ਕਿੰਨਾ ਕੁ ਦੁੱਧ ਕਰੇ ਆਊਗੀ ਗਾਂ ਆਪਣੀ। ਹਜੇ ਸੋਲਾਂ ਕੁ ਕਿਲੋ ਬੌਲਾ ਹੈ। ਪਹਿਲਣ ਹੈ ਵੱਛੀ, ਦੋ ਸਾਲ ਤੇ ਇੱਕ ਮਹੀਨੇ ਦੀ ਸੂਪੀ ਹੈ।